ਇੱਕ ਵਾਰ ਫੇਰ ਤੇਰੀ ਪਵਿੱਤਰ ਹਜ਼ੂਰੀ ਚ ਆਉਣਾ, ਸਿਜਦਾ ਕਰਦਾ, ਤੇਰੇ ਕਦਮਾਂ ਦੇ ਵਿੱਚ ਝੁਕਦਾ ਪਿਤਾ ਪਰਮੇਸ਼ਰ, ਔਰ ਪੂਰੀ ਕਲੀਸਿਯਾ ਨੂੰ ਤੁਹਾਡੇ ਪਵਿੱਤਰ ਸਿੰਘਾਸਨ ਦੇ ਅੱਗੇ ਲੈ ਕੇ ਆਉਣਾ। ਪਿਤਾ ਪਰਮੇਸ਼ਰ, ਹਰ ਜਨ ਤੇ ਕਿਰਪਾ ਕਰੋ। ਐ ਸ਼ੈਤਾਨ, ਅੱਜ ਤੋਂ 2000 ਸਾਲ ਪਹਿਲਾਂ ਤੂੰ ਆਪਣੇ ਅਹੁਦੇ ਤੋਂ ਗਿਰਾ ਦਿੱਤਾ ਗਿਆ ਹੈ। ਧਰਤੀ ਅਤੇ ਆਕਾਸ਼ ਦਾ ਸਾਰਾ ਅਧਿਕਾਰ ਪ੍ਰਭੂ ਯਿਸੂ ਮਸੀਹ ਨੇ ਸਲੀਬੀ ਮੌਤ ਦੇ ਦੁਆਰਾ ਤੇਰਾ ਅਧਿਕਾਰ ਤੋੜਿਆ। ਉਹ ਅਧਿਕਾਰ ਤੈਥੋਂ ਖੋਹ ਕੇ ਮੈਨੂੰ ਸੌਂਪਿਆ। ਉਸ ਅਧਿਕਾਰ ਦੀ ਮੈਂ ਵਰਤੋਂ ਕਰਦਾ ਹੋਇਆ ਤੈਨੂੰ ਹੁਕਮ ਕਰਦਾ, ਇਸ ਕਲੀਸਿਯਾ ਨੂੰ ਛੱਡ ਕੇ ਹਮੇਸ਼ਾ ਵਾਸਤੇ ਚਲੇ ਜਾ। ਪਿਤਾ ਪਰਮੇਸ਼ਰ, ਹਰ ਜਨ ਤੇ ਤੁਹਾਡੀ ਕਿਰਪਾ ਹੋਵੇ, ਹਰ ਜਨ ਤੇ ਤੁਹਾਡੀ ਕਿਰਪਾ ਹੋਵੇ। ਜੋ ਵੀ ਇਹਨਾਂ ਨੇ ਸੋਚਿਆ, ਉਹ ਗਵਾਹੀ ਦੇ ਵਿੱਚ ਬਦਲ ਜਾਵੇ।
ਯੀਸ਼ੂ ਸਾਮਰਥੀ ਨਾਮ ਦੇ ਵਿੱਚ।
ਭੈਣੋ ਭਾਈਓ, ਕਿਸੇ ਦੀ ਕੋਈ ਗੁੰਮ ਹੋਈ ਚੀਜ਼ ਆ, ਗੁੰਮ ਹੋਈ, ਉਹ ਆਉਣ ਵਾਲੇ ਦਿਨਾਂ 'ਚ ਮਿਲਣ ਜਾ ਰਹੀ ਹੈ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
Thank you, Jesus. Thank you, Jesus.
ਕਿਸੇ ਦੇ ਪੇਟ ਦੇ ਵਿੱਚ ਦਰਦ ਆ, ਦਰਦ ਜਾ ਚੁੱਕਿਆ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ।
Thank you, Jesus. ਰੋਗ ਵੱਡੇ ਵੱਡੇ ਸਾਰੇ ਹੀ ਮੁੱਕ ਗਏ, ਸਾਰੇ ਦੁੱਖਾਂ ਦੇ ਬੰਧਨ ਟੁੱਟ ਗਏ। ਰੋਗ ਵੱਡੇ ਵੱਡੇ ਸਾਰੇ ਹੀ ਮੁੱਕ ਗਏ, ਸਾਰੇ ਦੁੱਖਾਂ ਦੇ ਬੰਧਨ ਟੁੱਟ ਗਏ।
ਕਿਸੇ ਦੇ ਧੌਣ ਦੇ ਵਿੱਚ ਸੱਜੇ ਕੰਨ ਦੇ ਹੇਠਾਂ ਕੋਈ ਸਮੱਸਿਆ ਜਾ ਚੁੱਕੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਯਿਸੂ ਨਾਸਰੀ ਦੇ ਕਦਮਾਂ 'ਚ ਆ ਕੇ ਦਾਗ ਬਦੀਆਂ ਦੇ ਸਾਰੇ ਹੀ ਧੁਪ ਗਏ। ਯਿਸੂ ਨਾਸਰੀ ਦੇ ਕਦਮਾਂ 'ਚ ਆ ਕੇ ਦਾਗ ਬਦੀਆਂ ਦੇ ਸਾਰੇ ਹੀ ਧੁਪ ਗਏ, ਧੁਪ ਗਏ। ਰੋਗ ਵੱਡੇ ਵੱਡੇ ਸਾਰੇ।
ਤੁਹਾਡੇ ਵਿੱਚੋਂ ਕਿਸੇ ਦਾ ਕੋਈ ਐਗਰੀਮੈਂਟ ਆ, ਭਾਵ ਪੈਸੇ ਭਰਨੇ ਆ, ਮਨ ਦੇ ਵਿੱਚ ਸੋਚਿਆ, ਇੰਤਜ਼ਾਮ ਹੋ ਚੁੱਕਿਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਕਰ ਲਿਆ ਮੌਤ ਨੂੰ ਕਬੂਲ ਸਾਡੇ ਵਾਸਤੇ, ਖੋਲ੍ਹ ਦਿੱਤੇ ਸਦਾ ਲਈ ਸਵਰਗਾਂ ਦੇ ਰਾਸਤੇ। ਕਰ ਲਿਆ ਮੌਤ ਨੂੰ ਕਬੂਲ ਸਾਡੇ ਵਾਸਤੇ, ਖੋਲ੍ਹ ਦਿੱਤੇ ਸਦਾ ਲਈ ਸਵਰਗਾਂ ਦੇ ਰਾਸਤੇ।
ਭੈਣੋ ਭਾਈਓ, ਕੋਈ ਦੁਬਾਰੇ ਮਨ ਦੇ ਵਿੱਚ ਸੋਚ ਰਿਹਾ ਵੀ ਸਾਡੀ ਉਹ ਗੁੰਮ ਕੋਈ ਵੀ ਵਸਤ ਆ ਵੀ ਉਹ ਸਾਨੂੰ ਮਿਲ ਜਾਏ, ਉਹ ਗਵਾਹੀ ਉਸੇ ਦੇ ਲਈ ਸੀ, ਦੁਬਾਰੇ ਸੋਚਣਾ ਨਹੀਂ, ਉਹਨੂੰ ਰਿਸੀਵ ਕਰਨਾ।
ਯੀਸ਼ੂ ਦੇ ਸਾਨੂੰ ਭਰਿਆ ਏ ਆਪਣੇ ਜਲਾਲੀ ਨੂਰ ਨਾਲ, ਸਾਡੇ ਪਾਪ ਤੇ ਗੁਨਾਹ ਵੇਖੋ ਸਾਰੇ ਛੁਪ ਗਏ। ਸਾਨੂੰ ਭਰਿਆ ਏ ਆਪਣੇ ਜਲਾਲੀ ਨੂਰ ਨਾਲ, ਸਾਡੇ ਪਾਪ ਤੇ ਗੁਨਾਹ ਵੇਖੋ ਸਾਰੇ ਛੁਪ ਸਾਰੇ ਛੁਪ ਗਏ, ਰੋਗ ਵੱਡੇ ਵੱਡੇ ਸਾਰੇ ਹੀ ਮੁੱਕ ਗਏ, ਸਾਰੇ ਦੁੱਖਾਂ ਦੇ ਬੰਧਨ ਟੁੱਟ ਗਏ।
ਤੁਹਾਡੇ ਵਿੱਚੋਂ ਕਿਸੇ ਨੇ ਬੱਚੇ ਦੇ ਸੰਬੰਧ ਦੇ ਵਿੱਚ ਸੋਚਿਆ, ਬੱਚੇ ਦੇ ਸੰਬੰਧ ਦੇ ਵਿੱਚ ਜੋ ਸੋਚਿਆ ਗਵਾਹੀ ਦੇ ਵਿੱਚ ਬਦਲ ਚੁੱਕਿਆ ਪ੍ਰਭੂ ਯਿਸੂ ਮਸੀਹ ਦੇ ਨਾਮ।
ਟੁੱਟੇ ਦਿਲਾਂ ਦਾ ਬਸ ਯਿਸੂ ਹੀ ਸਹਾਰਾ ਏ, ਡੁੱਬਦੀ ਬੇੜੀ ਦਾ ਤਾਰਨਹਾਰਾ ਏ। ਟੁੱਟੇ ਦਿਲਾਂ ਦਾ ਬਸ ਯਿਸੂ ਹੀ ਸਹਾਰਾ ਏ, ਡੁੱਬਦੀ ਬੇੜੀ ਦਾ ਤਾਰਨਹਾਰਾ ਏ।
ਕਿਸੇ ਨੇ ਬਿਜ਼ਨਸ ਦੇ ਸੰਬੰਧ ਦੇ ਵਿੱਚ ਸੋਚਿਆ, ਬਿਜ਼ਨਸ ਬਲੈਸ ਹੋ ਚੁੱਕਿਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਰਿਸੀਵ ਕਰੀਏ।
ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਜਿੰਨੇ ਵੀ ਭੈਣ ਭਾਈ ਬੱਚੇ ਤੇਰੀ ਹਜ਼ੂਰੀ ਦੇ ਵਿੱਚ ਨੇ ਪਿਤਾ ਪਰਮੇਸ਼ਰ, ਜੋ ਇਹਨਾਂ ਨੇ ਸੋਚਿਆ ਗਵਾਹੀ ਦੇ ਵਿੱਚ ਬਦਲ ਜਾਵੇ ਪਿਤਾ ਪਰਮੇਸ਼ਰ।
Yes, Lord.
ਮੈਂ ਨਹੀਂ ਜਾਣਦਾ, ਤੁਸੀਂ ਜ਼ਰੂਰ ਜਾਣਦੇ ਹੋ ਪਿਤਾ ਪਰਮੇਸ਼ਰ, ਇਹਨਾਂ ਦੀ ਸੋਚ ਤੋਂ ਵੱਧ ਕੇ ਇਹਨਾਂ ਦੇ ਜੀਵਨ ਦੇ ਵਿੱਚ ਹੋਵੇ। ਜੋ ਇਹਨਾਂ ਨੇ ਨਹੀਂ ਸੋਚਿਆ ਇਹਨਾਂ ਦੇ ਜੀਵਨ ਦੇ ਵਿੱਚ ਉਹ ਵੀ ਹੋ ਜਾਵੇ ਪਿਤਾ ਪਰਮੇਸ਼ਰ। ਹਰ ਜਨ ਤੇ ਕਿਰਪਾ ਕਰੋ, ਇਹ ਕਿਰਪਾ ਪ੍ਰਭੂ ਯਿਸੂ ਨਾਸਰੀ ਨਾਮ ਦੇ ਵਿੱਚ ਮੰਗਦੇ, ਆਮੀਨ।